DainikSavera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਸ਼੍ਰੀ ਮੁਕਤਸਰ ਸਾਹਿਬ ਵਿਖੇ ਦਿਲ ਦੀ ਬਿਮਾਰੀ ਦੀ ਇੱਕ ਮਰੀਜ਼ ਔਰਤ ਦੀ ਇਲਾਜ ਦੇ ਦੌਰਾਨ ਮੌਤ ਹੋ ਗਈ। ਇਸ ਔਰਤ ਦੇ ਅੰਤਿਮ ਸੰਸਕਾਰ ਉਪਰੰਤ ਉਸ ਦੇ ਪਰਿਵਾਰਕ ਮੈਂਬਰਾਂ ਨੇ ਕੁਝ ਸਮਾਨ ਸਾਹਮਣੇ ਦਿਖਾਉਂਦਿਆਂ
ਅਲਖ ਸਿੱਖਿਆ ਦਾ ਜਗੇ,
ਹਰ ਬੱਚਾ ਸਕੂਲ ਚੱਲੇ, ਹੋਵੇ ਸਵੇਰਾ ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਦੋਸ਼ ਲਾਏ ਨੇ ਕਿ ਔਰਤ ਦੇ ਸੰਸਕਾਰ ਉਪਰੰਤ ਅੰਗੀਠਾ ਸੰਭਾਲਦਿਆਂ, ਯਾਨੀ ਕਿ ਫੁੱਲ ਚੁਗਣ ਦੇ ਦੇ ਦੌਰਾਨ ਕੁਝ ਸਮਾਨ ਜੋ ਡਾਕਟਰੀ ਵਰਤੋਂ ਦਾ ਹੁੰਦਾ ਹੈ, ਉਸ ਔਰਤ ਦੇ ਸਿਵੇ ਦੇ ਵਿੱਚੋਂ ਪਰਿਵਾਰ ਨੂੰ ਮਿਲਿਆ ਹੈ।
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ। ਸ਼ਹੀਦ ਬਾਬਾ ਦੀਪ ਸਿੰਘ ਨਗਰ ਦੋ ਨੰਬਰ ਗਲੀ 'ਚ ਅਸੀਂ ਰਹਿੰਦੇ ਹਾਂ ਜੀ। ਮੇਰੀ ਮਾਤਾ ਇੰਦਰਜੀਤ ਕੌਰ, ਜਿਸ ਤਰ੍ਹਾਂ ਪਹਿਲਾਂ ਮੇਰੇ ਮਿਸਿਸ ਨੇ ਦੱਸਿਆ ਜੀ ਵੀ ਸੁਬਾਹ ਅਸੀਂ ਚਾਰ ਵਜੇ ਜਾ ਕੇ ਐਡਮਿਟ ਕਰਾਇਆ ਜੀ ਦਿੱਲੀ ਹੌਸਪੀਟਲ। ਉਹਨਾਂ ਦੇ ਪੇਨ ਹੁੰਦੀ ਸੀਗੀ ਜੀ ਛਾਤੀ ਦੇ ਵਿੱਚ। ਡਾਕਟਰ ਸਾਹਿਬ ਨੂੰ ਚੈੱਕ ਕਰਵਾਇਆ, ਉਹ ਕਹਿੰਦੇ ਵੀ ਖੂਨ ਪਤਲੇ ਦਾ ਪਹਿਲਾਂ ਇੰਜੈਕਸ਼ਨ ਲੱਗੂਗਾ। ਦੋ ਉਹਨਾਂ ਨੇ ਇੰਜੈਕਸ਼ਨ ਲਾਏ ਆ, ਕਹਿੰਦੇ ਵੀ ਇਹਦੇ ਵਿੱਚ ਤੁਹਾਡਾ ਫਿਫਟੀ ਫਿਫਟੀ ਚਾਂਸ ਹੈ ਵੀ ਇਹ ਡੈਥ ਵੀ ਹੋ ਸਕਦੀ ਹੈ, ਬਚ ਵੀ ਸਕਦੇ ਆ। ਸਾਡੇ ਕੋਲ ਹੋਰ ਕੋਈ ਉਪਾਅ ਹੀ ਨਹੀਂ ਸੀ। ਅਸੀਂ ਕਿਹਾ ਵੀ ਚਲੋ ਹੁਣ ਇਸ ਤਰ੍ਹਾਂ ਤੜਫੀ ਦੇਖ ਨਹੀਂ ਸਕਦੇ ਜੀ। ਫਿਰ ਅਸੀਂ ਕਿਹਾ ਵੀ ਚਲੋ ਭਾਈ ਇੰਜੈਕਸ਼ਨ ਲਾ ਦਿਓ। ਉਹਨਾਂ ਨੇ ਇੰਜੈਕਸ਼ਨ ਲਾ ਦਿੱਤਾ, ਪੇਨ ਥੋੜ੍ਹੀ ਜਿਹੀ ਘਟੀ। ਉਸ ਤੋਂ ਬਾਅਦ ਇਹ ਕਹਿੰਦੇ ਵੀ ਸਹੀ ਈ ਸੀ ਜੀ ਕਰ, ਈਕੋ ਵਗੈਰਾ ਕਰਨੀ ਹੈਗੀ ਹੈ। ਉਹ ਕੀਤੀ, ਇੱਕੋ ਬਿਲਕੁਲ ਸਹੀ ਸੀ। ਉਸ ਤੋਂ ਬਾਅਦ ਐਂਜੀਓਗ੍ਰਾਫੀ ਕੀਤੀ ਹੈ। ਉਸ ਤੋਂ ਬਾਅਦ ਇਹ ਕਹਿੰਦੇ ਵੀ ਸਾਨੂੰ ਬਹੱਤਰ ਘੰਟੇ ਦੇ ਵਿੱਚ ਵੀ ਸਮਾਂ ਜਿਹੜਾ ਹੈਗਾ ਉਹਦੇ ਵਿੱਚ ਤੁਸੀਂ ਵੀ ਜੇ ਇਹਨਾਂ ਦਾ ਸਮ ਬਹੱਤਰ ਘੰਟੇ ਸਮਾਂ ਟੱਪ ਜਾਂਦਾ ਤਾਂ ਬਿਲਕੁਲ ਠੀਕ ਹੋ ਜਾਣਗੇ। ਦੁਪਹਿਰੇ ਇਹਨਾਂ ਨੇ ਤਿੰਨ ਵਜੇ ਆਪਰੇਸ਼ਨ ਕੀਤਾ ਜੀ। ਰਾਤ ਨੂੰ ਦਸ ਮਿੰਟ ਘੱਟ ਬਾਰਾਂ ਵਜੇ ਮੇਰੀ ਮੰਮੀ ਬਹੁਤ ਤੜਫੀ ਹੈ, ਪੂਰੀ ਨੀਲੀ ਬਾਂਹ ਹੋ ਗਈ ਉਹਨਾਂ ਦੀ, ਪੂਰਾ ਸੋਜਿਸ਼ ਆ ਗਿਆ। ਸਗੋਂ ਉਹਨਾਂ ਨੂੰ ਅਸੀਂ ਕਿਹਾ ਵੀ ਭਾਈ ਚੈੱਕ ਕਰੋ, ਡਾਕਟਰ ਸਾਹਿਬ ਬਿਲਕੁਲ ਆਏ ਨਹੀਂ ਗੇ। ਆਪਦਾ ਅੰਦਰ ਜੋ ਐਲ ਈ ਡੀ 'ਤੇ ਵੇਖ ਵੇਖ ਕੇ ਦੱਸੀ ਗਏ, ਫੋਨ ਮਾਰੀ ਗਏ, ਆਹ ਇੰਜੈਕਸ਼ਨ ਲਾ ਦਿਓ, ਆਹ ਇੰਜੈਕਸ਼ਨ ਲਾ ਦਿਓ। ਪੰਦਰਾਂ ਵੀਹ ਇਹਨਾਂ ਨੇ ਦਸਾਂ ਮਿੰਟਾਂ ਦੇ ਵਿੱਚ ਇੰਜੈਕਸ਼ਨ ਲਾ ਤੇ ਮੇਰੀ ਮਾਂ ਤੜਫ ਤੜਫ ਕੇ ਮਰ ਗਈ, ਕਹਿੰਦੇ ਹਾਰਟ ਫੇਲ ਹੋ ਗਿਆ ਜੀ।
ਵੀਰਪਾਲ ਕੌਰ ਮੇਰਾ ਨਾਮ ਆ। ਸ਼ਹੀਦ ਬਾਬਾ ਦੀਪ ਸਿੰਘ ਨਗਰ ਦੋ ਨੰਬਰ ਗਲੀ 'ਚ ਅਸੀਂ ਰਹਿਣ ਵਾਲੇ ਹਾਂ। ਸਾਡੀ ਮਾਤਾ ਜੀ ਦੀ ਡੈਥ ਹੋਈ ਆ। ਅਸੀਂ ਜਲਾਲਾਬਾਦ ਰੋਡ ਤੇ ਦਿੱਲੀ ਵਾਲਿਆਂ ਦੇ ਹਸਪਤਾਲ ਲੈ ਕੇ ਗਏ ਸੀ। ਮਾਤਾ ਜੀ ਦੇ ਛਾਤੀ 'ਚ ਦਰਦ ਹੁੰਦਾ ਸੀਗਾ। ਅਸੀਂ ਚਾਰ ਵਜੇ ਅਠਾਈ ਤਰੀਕ ਨੂੰ ਚਾਰ ਵਜੇ ਅਸੀਂ ਹਸਪਤਾਲ ਲੈ ਕੇ ਗਏ ਹਾਂ। ਅਸੀਂ ਜਦੋਂ ਲੈ ਕੇ ਗਏ, ਸਾਨੂੰ ਕਹਿੰਦੇ ਵੀ ਖੂਨ ਪਤਲੇ ਦਾ ਇੰਜੈਕਸ਼ਨ ਲੱਗੂਗਾ। ਅਸੀਂ ਕਿਹਾ ਚਲੋ ਲਾ ਦਿਓ। ਉਹਨਾਂ ਨੇ ਇੰਜੈਕਸ਼ਨ ਲਾ ਦਿੱਤਾ। ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਦਰਦ ਘੱਟ ਗਿਆ। ਦਰਦ ਘਟਣ ਤੋਂ ਬਾਅਦ ਫਿਰ ਕਹਿੰਦੇ ਵੀ ਇਹਨਾਂ ਦੇ ਸਟੰਟ ਪੈਣਗੇ।
ਉਹਨਾਂ ਨੇ ਇਕੋ ਕੀਤੀ ਆ, ਐਂਜੀਓਗ੍ਰਾਫੀ ਕੀਤੀ ਹੈਗੀ ਆ ਤੇ ਸਟੰਟ ਸਾਨੂੰ ਨਹੀਂ ਪਤਾ ਪਾਏ ਆ ਕਿ ਨਹੀਂ ਪਏ ਆ। ਤੇ ਸਾਨੂੰ ਉਹਨਾਂ ਨੇ ਉਸ ਤੋਂ ਬਾਅਦ ਵੀਡੀਓ ਵਿਖਾਈ ਹੈਗੀ ਆ, ਕਹਿੰਦੇ ਵੀ ਅਸੀਂ ਆਹ ਸਟੰਟ ਪਾ ਦਿੱਤੇ। ਹੁਣ ਸਾਨੂੰ ਨਹੀਂ ਪਤਾ ਉਹ ਵੀਡੀਓ ਕਿਹਦੀ ਹੈਗੀ ਆ ਤੇ ਸਾਨੂੰ ਵੀਡੀਓ ਵਿਖਾਤੀ। ਅਸੀਂ ਕਿਹਾ ਚਲੋ ਸਾਡੇ ਮਾਤਾ ਜੀ ਠੀਕ ਆ। ਤੇ ਉਹ ਉਹਨਾਂ ਦੇ ਜਦੋਂ ਅਸੀਂ ਅੱਜ ਫੁੱਲ ਚੁਗਣ ਗਏ ਹੈਗੇ ਆ, ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਤਾਰਾਂ ਨਿਕਲੀਆਂ। ਸਾਨੂੰ ਨਹੀਂ ਪਤਾ ਉਹਨਾਂ ਨੇ ਉਹਦੇ ਨਾਲ ਕੀ ਕੀਤਾ। ਆਹ ਸਮਾਨ ਸਾਰਾ ਉਹਨਾਂ ਕੋਲੋਂ ਵਿੱਚੋਂ ਨਿਕਲਿਆ, ਅਸੀਂ ਫੁੱਲਾਂ 'ਚੋਂ ਚੁਗਿਆ।
ਪਰਿਵਾਰਕ ਮੈਂਬਰਾਂ ਅਨੁਸਾਰ ਇਹ ਤਾਰਾਂ ਡਾਕਟਰ ਨੇ ਸਟੰਟ ਪਾਉਣ ਸਮੇਂ ਅੰਦਰ ਹੀ ਛੱਡ ਦਿੱਤੀਆਂ ਨੇ, ਜਿਸ ਕਾਰਨ ਮਾਤਾ ਦੀ ਮੌਤ ਹੋ ਗਈ ਹੈ। ਉਧਰ ਦੂਜੇ ਪਾਸੇ ਸੰਬੰਧਿਤ ਡਾਕਟਰ ਨੇ ਕਿਹਾ ਹੈ ਕਿ ਪੂਰੇ ਆਪਰੇਸ਼ਨ ਦੀ ਵੀਡੀਓ ਬਣਦੀ ਹੈ ਅਤੇ ਜੋ ਸਮਾਨ ਪਰਿਵਾਰਕ ਮੈਂਬਰ ਦਿਖਾ ਰਹੇ ਨੇ, ਅਜਿਹਾ ਕੁਝ ਵੀ ਸਟੰਟ ਪਾਉਣ ਦੇ ਲਈ ਵਰਤਿਆ ਨਹੀਂ ਜਾਂਦਾ। ਡਾਕਟਰ ਨੇ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ।
ਦੇਖੋ, ਇਹ ਜਿਹੜੀ ਅਸੀਂ ਐਂਜੀਓਗ੍ਰਾਫੀ ਕਰਦੇ ਹਾਂ ਜਾਂ ਐਂਜੀਓਪਲਾਸਟੀ ਕਰਦੇ ਹਾਂ, ਸਾਡੇ ਦੇ ਵਿੱਚ ਇੱਕ ਇੱਕ ਬਹੁਤ ਵਧੀਆ ਚੀਜ਼ ਹੁੰਦੀ ਹੈ ਕਿ ਸਾਰਾ ਕੁਝ ਜੋ ਵੀ ਅਸੀਂ ਪ੍ਰੋਸੀਜਰ ਕਰਦੇ ਹਾਂ ਨਾ, ਇੱਕ ਇੱਕ ਸਟੈਪ ਆ ਨਾ, ਉਹਦੀ ਵੀਡੀਓ ਬਣਦੀ ਹੈ। ਪੇਸ਼ੈਂਟ ਦੇ ਅੰਦਰ ਕੀ ਹੋ ਰਿਹਾ, ਕਿੱਥੇ ਕਿਹੜੀ ਤਾਰ ਜਾ ਰਹੀ ਹੈ, ਕਿੱਥੇ ਕਿਹੜਾ ਸਟੈਂਟ ਪੈ ਰਿਹਾ, ਕਿਵੇਂ ਫੁੱਲ ਰਿਹਾ, ਕਿਵੇਂ ਅਸੀਂ ਖੋਲ੍ਹਿਆ ਗਾ, ਕੋਈ ਕੰਪਲਿਕੇਸ਼ਨ ਹੁੰਦੀ ਆ, ਉਹਦੀ ਵੀ ਨਾਲ ਦੀ ਨਾਲ ਵੀਡੀਓ ਬਣਦੀ। ਉਹ ਸਾਡੇ ਕੋਲ ਸਾਰੀ ਹੈ। ਉਹਨੂੰ ਉਹ 'ਚ ਉਸ ਨੂੰ ਕੋਈ ਕੋਈ ਨਾ ਉਹਨੂੰ ਮੈਂ ਉਹਨੂੰ ਕੋਈ ਚੇਂਜ ਕਰ ਸਕਦਾ, ਨਾ ਉਹਨੂੰ ਐਡਿਟ ਕਰ ਸਕਦਾ, ਉਵੇਂ ਦੀ ਉਵੇਂ ਮਸ਼ੀਨ ਦੇ ਵਿੱਚ ਪਈ ਰਹਿੰਦੀ ਹੈ। ਇੱਕ ਤਾਂ ਅਸੀਂ ਉਹ ਦੇਖ ਕੇ ਤੁਹਾਨੂੰ ਦੱਸ ਸਕਦੇ ਹਾਂ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਉਹ ਵੀਡੀਓ ਕੀ ਹੁੰਦੀ ਹੈ? ਉਹ ਐਕਸ-ਰੇ ਹੁੰਦੀ ਹੈ, ਇੱਕ ਤਰ੍ਹਾਂ ਦੇ ਐਕਸ-ਰੇ ਹੁੰਦੀ ਆ, ਸਿਨੇ ਸਿਨੇ ਹੁੰਦਾ ਹੈਗਾ, ਐਕਸ-ਰੇ ਹੁੰਦਾ ਹੈਗਾ। ਤੁਹਾਨੂੰ ਪਤਾ ਵੀ ਕੋਈ ਵੀ ਆ ਸਟੀਲ ਦੀ ਚੀਜ਼ ਆ, ਜਿਸ ਤਰ੍ਹਾਂ ਦੀ ਵੀ ਉਹਨਾਂ ਨੇ ਕੱਢੀ ਆ, ਮੈਟਲ ਦੀਆਂ ਹੀ ਆ ਨਾ, ਤੁਹਾਨੂੰ ਦਿਖਦੀਆਂ ਹੋਣਗੀਆਂ, ਕੋਈ ਪਲਾਸਟਿਕ ਤਾਂ ਹੈ ਨਹੀਂਗਾ। ਇਹ ਜੇ ਕੁਝ ਵੀ ਇਦਾਂ ਦਾ ਰਹਿੰਦਾ ਸੀਗਾ ਤਾਂ ਉਹ ਉਸ ਮਸ਼ੀਨ ਦੇ ਵਿੱਚ ਵੈਸੇ ਹੀ ਤੁਹਾਨੂੰ ਦਿਖ ਜਾਣਾ ਸੀਗਾ, ਕਿਉਂਕਿ ਉਹ ਵੀ ਇੱਕ ਤਰ੍ਹਾਂ ਦੇ ਐਕਸ-ਰੇ ਹੁੰਦੇ, ਕੋਈ ਵੀ ਮੈਟਲ ਦੀ ਚੀਜ਼ ਉਹਦੇ ਵਿੱਚ ਦਿਖ ਜਾਂਦੀ ਹੈਗੀ ਹੈ। ਪਹਿਲੀ ਗੱਲ ਤਾਂ ਉਹ ਇਹੋ ਜਿਹਾ ਕੁਝ ਵੀ ਨਹੀਂ ਹੈਗਾ। ਉਹ ਆਪਾਂ ਵੀਡੀਓ ਦੇਖ ਕੇ ਪ੍ਰੂਵ ਕਰ ਸਕਦੇ ਹਾਂ, ਆਪਣੇ ਕੋਲ ਪ੍ਰੂਫ ਵੀ ਹੈ, ਉਹਦੇ ਵਿੱਚ ਹੀ ਪਿਆ ਹੈਗਾ ਵੀਡੀਓ ਤਾਂ, ਜਿਵੇਂ ਹਰ ਕੇਸ ਲਈ ਅਸੀਂ ਕਰਦੇ ਹਾਂ।
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।